ਬੀਤੇ ਦਿਨੀ Ludhiana ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ Bittu ਦੇ ਘਰ ਖਾਲੀ ਕਰਵਾਉਣ ਨੂੰ ਲੈ ਕੇ Ludhiana ਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿਖੇ ਭਾਰਤੀ ਜਨਤਾ ਪਾਰਟੀ ਦੇ Youth Wing ਦੇ ਪ੍ਰ- ਵਾਈਸ ਪ੍ਰਧਾਨ ਦੇ ਵੱਲੋਂ ਵਿਸ਼ੇਸ਼ ਬੈਠਕ ਕਰ ਵਿਰੋਧੀਆਂ ਦੇ ਉੱਪਰ ਕਈ ਤਰ੍ਹਾਂ ਦੇ ਤਿੱਖੇ ਨਿਸ਼ਾਨੇ ਕੱਸੇ ਗਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ Youth Wing ਦੇ ਵਾਈਸ ਪ੍ਰਧਾਨ ਮਿੱਠੂ ਚੱਡਾ ਨੇ ਦੱਸਿਆ ਹੈ ਕਿ ਵਿਰੋਧੀ ਪਾਰਟੀਆਂ ਨੂੰ ਅੱਜ ਦੇ ਸਮੇਂ ਵਿੱਚ ਬਿੱਟੂ ਦੇ ਖਿਲਾਫ ਕੋਈ ਵੀ ਚੀਜ਼ ਨਜ਼ਰ ਨਹੀਂ ਆ ਰਹੀ, ਜਿਸ ਕਾਰਨ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਜਾਣਬੁੱਝ ਬਿੱਟੂ ਦਾ ਘਰ ਖਾਲੀ ਕਰਵਾਇਆ ਜਾ ਰਿਹਾ, ਪਰ ਵਿਰੋਧੀਆਂ ਦੇ ਵੱਲੋਂ ਤਾਂ ਬਿੱਟੂ ਦਾ ਇੱਕ ਹੀ ਘਰ ਖਾਲੀ ਕਰਵਾਇਆ ਗਿਆ। ਉੱਥੇ Ludhiana ਸ਼ਹਿਰ ਦੇ ਲੋਕਾਂ ਦੇ ਵੱਲੋਂ ਰਵਨੀਤ ਬਿੱਟੂ ਦੇ ਲਈ ਚੌਵੀ ਘੰਟੇ ਉਹਨਾਂ ਦੇ ਘਰ ਦੇ ਦਰਵਾਜ਼ੇ ਖੁੱਲ੍ਹੇ ਨੇ। ਉਹਨਾਂ ਕਿਹਾ ਕਿ ਚਾਰ ਜੂਨ ਨੂੰ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਬਣ ਮੁੜ ਇਸ ਘਰ ਦੇ ਵਿੱਚ ਵਾਪਸ ਆਉਣਗੇ।
ਪਾਰਟੀ ਤੁਹਾਨੂੰ ਕਦੀ ਕਿਹੜੀ ਜ਼ਿੰਮੇਵਾਰੀ ਦਿੱਤੀ ਗਈ ਪੰਜਾਬ ਦੀ?
ਮੈਂ ਮਿਰਗਬੀਰ ਸਿੰਘ ਮਿੱਠੂ ਚੱਡਾ, ਮੈਨੂੰ ਐਜ਼ ਅ ਵਾਈਸ ਪ੍ਰਧਾਨ ਪੰਜਾਬ Youth Wing ਦਾ ਲਾਇਆ ਗਿਆ ਹੈ, ਜ਼ਿੰਮੇਵਾਰੀ ਦਿੱਤੀ ਗਈ ਹੈ ਹਾਈ ਕਮਾਂਡ ਵੱਲੋਂ। ਚਲੋ ਮੈਂ ਇੱਕ ਪਾਰਟੀ ਦਾ ਅਹੁਦੇਦਾਰ ਹਾਂ, ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮੈਂ ਬੀਜੇਪੀ ਪਾਰਟੀ ਦਾ ਇਸ ਕਰਕੇ ਨਹੀਂ ਇਹ ਗੱਲ ਕਹਿ ਰਿਹਾ ਕਿ ਸਾਡੇ ਸਾਰੇ ਯੂਥ ਦੇ ਘਰ ਖਾਲੀ ਨੇ। ਮੈਂ ਤਾਂ ਇੱਕ ਪ੍ਰੋਟੋਕੋਲਿਕ ਸਿਸਟਮ ਦੀ ਗੱਲ ਕਰਦਾ ਹਾਂ। ਕਿਤੇ ਕੀ ਚੰਗਾ ਲੱਗਦਾ ਆ ਕਿ ਅੱਜ ਇਲੈਕਸ਼ਨਾਂ 'ਚ ਕਿ ਇੰਨੀ ਕਿਹੜੀ ਜ਼ਰੂਰਤ ਸੀ ਕਿਸੇ ਉਸ ਘਰ ਦੇ ਵਿੱਚ ਜਲਸੇ ਹੋ ਰਹੇ ਸੀ ਜਾਂ ਉਸ ਘਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਹੋ ਰਿਹਾ ਸੀ ਜਿਹੜੇ ਸਰਕਾਰ ਨੂੰ ਹਰਾ ਸਕਦਾ ਹੈ, ਜਿਹੜਾ ਸਰਕਾਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਕਰ ਸਕਦਾ ਹੈ? ਕਿੰਨੀ ਕੁ ਜ਼ਰੂਰਤ ਸੀ ਬਿੱਟੂ ਸਾਹਿਬ ਦਾ ਘਰ ਖਾਲੀ ਕਰਾਉਣ ਦੀ? ਤੇ ਲੋਕ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਨੇ ਕਿ ਇਹ ਉਹਨਾਂ ਦੀ ਹਾਰ, ਇਹ ਉਹਨਾਂ ਦੀ ਹਾਰ ਦੇ ਲੱਛਣ ਨੇ ਜਿਹੜੇ ਦਿਖਾਉਂਦੇ ਨੇ। ਲੋਕ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਆ ਤੇ ਸਾਡੇ ਸਾਰੇ ਵੀਰਾਂ ਦੇ ਘਰ ਉਹਨਾਂ ਲਈ ਹਮੇਸ਼ਾ ਖਾਲੀ ਨੇ। ਤੇ ਜਿਹੜਾ ਇਹ ਵੀਰ ਨੇ ਕੁਐਸਚਨ ਕੀਤਾ ਕਿ ਅਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹਾਂ, ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਸਰਕਾਰ ਦੀ ਬੜੀ ਹੀ ਛੋਟੇ ਲੈਵਲ ਦੀ ਸਿਆਸਤ ਕੀਤੀ ਗਈ ਹੈ ਕਿ ਦੋ ਕਰੋੜ ਜਮ੍ਹਾਂ ਕਰਾਉਣ ਤੋਂ ਬਾਅਦ ਵੀ ਉਹਨਾਂ ਦਾ ਘਰ ਖਾਲੀ ਕਰਾ ਲਿਆ ਗਿਆ। ਕੋਈ ਗੱਲ ਨਹੀਂ, ਕਰਨ ਦਿਓ। ਅਸੀਂ ਐਮਪੀ ਰਵਨੀਤ ਸਿੰਘ ਬਿੱਟੂ ਜਿੱਤ ਕੇ ਸਰਕਾਰ ਖੁਦ ਦੇਣ ਆਊਗੀ ਚਾਬੀਆਂ ਕਿ ਬਾਈ ਜੀ ਬੈਠੋ ਅੰਦਰ, ਅਸੀਂ ਉਹ ਰਾਈਟ ਦੁਬਾਰਾ ਲਵਾਂਗੇ। ਤੇ ਇੱਕ ਘਰ ਖਾਲੀ ਹੋਣਾ ਕਿਤੇ ਬਿੱਟੂ ਜੀ ਦੇ ਕੋਈ ਫਰਕ ਨਹੀਂ ਪੈਂਦਾ। ਸਾਡੇ ਹਜ਼ਾਰ ਘਰ ਉਹੋ ਜਿਹੇ ਕੁਰਬਾਨ ਨੇ ਵੀਰ ਤੇ, ਜਦੋਂ ਮਰਜ਼ੀ ਆਉਣ।
ਸਰ, ਇੱਕ ਪਾਸੇ ਲੋਕੀ ਕਹਿ ਰਹੇ ਵੀ ਇੱਕ ਪਾਸੇ ਤਿੰਨੇ ਕਾਂਗਰਸੀ ਨੇ, ਇੱਕ ਪਾਸੇ ਵੜਿੰਗ ਜੀ ਨੇ, ਤੇ ਤੁਸੀਂ ਕਿਸ ਤਰ੍ਹਾਂ ਦੀ ਫਾਈਟ ਦੇਖਦੇ ਹੋ?
ਮੈਂ ਫਾਈਟ ਦੇਖਦਾ ਹੀ ਨਹੀਂ। ਕਾਰਨ ਇਹ ਰਵਨੀਤ ਬਿੱਟੂ ਜੀ ਦਿਲਾਂ ਦੀ ਧੜਕਣ। ਇੱਕ ਸਭ ਤੋਂ ਵੱਡੀ ਗੱਲ ਦੇਖੋ, ਕਿੰਨੇ ਸਾਲਾਂ ਤੋਂ ਦੋ ਵਾਰੀ ਮੌਜੂਦਾ ਐਮਪੀ ਰਹਿ ਚੁੱਕੇ ਨੇ ਤੇ ਲੋਕਾਂ ਦੇ ਵਿੱਚ ਹੀ ਰਹੇ ਨੇ ਹਮੇਸ਼ਾ। ਇਹ ਲੋਕ ਤਾਂ ਬਾਹਰੋਂ ਆਏ ਨੇ। ਬੀਜੇਪੀ ਪੰਜਾਬ ਦਾ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਠੀਕ ਹੈ, ਕਾਂਗਰਸ ਪਾਰਟੀ ਦੇ। ਤੇ ਲੋਕ ਜਦੋਂ ਆਪਣਾ ਕੰਮ ਕਹਿਣਗੇ ਕਿਤੇ ਪੰਜਾਬ ਦੇ ਦਫ਼ਤਰ 'ਚ ਜਾਣਗੇ, ਹਾਈ ਕਮਾਂਡ ਦੇ ਦਫ਼ਤਰ 'ਚ ਜਾਣਗੇ ਕਿ ਗਿੱਦੜਬਾਹਾ ਜਾਣਗੇ ਆਪਦੇ ਕੰਮ ਕਰਾਉਣ? ਕਈ ਲੋਕਾਂ ਦੇ ਕੰਮ ਇੰਨੇ ਅਰਜੈਂਟ ਹੁੰਦੇ ਨੇ ਜਿਹੜੇ ਪੰਜਾਂ ਮਿੰਟਾਂ ਦੇ ਵਿੱਚ ਕਰਾਉਣੇ ਹੁੰਦੇ ਨੇ। ਤੇ ਆਪਾਂ ਕਿਤੇ ਇਹਨਾਂ ਦੇ ਸਾਥੀ ਕਿਸੇ ਐਮਐਲਏ ਨੂੰ ਫੜਾਂਗੇ ਜਾਂ ਇਹਨਾਂ ਦੇ ਸਾਥੀਆਂ ਨੂੰ ਲੱਭਾਂਗੇ ਵੀ ਰਾਜਾ ਵੜਿੰਗ ਨਾਲ ਮੁਲਾਕਾਤ ਕਰਾ ਦਿਓ? ਕਿੱਥੇ ਲੱਭਾਂਗੇ?
ਘਰ ਖਾਲੀ ਕਰਾਉਣ ਦੇ ਨਾਲ ਕਿੰਨਾ ਕੁ ਫਰਕ ਪਊਗਾ?
ਇੱਕ ਪੈਸੇ ਦਾ ਵੀ ਨਹੀਂ ਫਰਕ ਪਊਗਾ, ਸਗੋਂ ਅਸੀਂ ਹੋਰ ਸਟਰੋਂਗ ਹੋਏ ਹਾਂ। ਸਾਨੂੰ ਸਰਕਾਰ ਦੀ ਲੋਕਾਂ ਨੂੰ ਉਹਨਾਂ ਦੀਆਂ ਮਨਸ਼ਾ ਪਤਾ ਲੱਗ ਗਈ ਕਿ ਕਿੰਨੀ ਛੋਟੀ ਸੋਚਦੇ ਨੇ। ਉਹਨਾਂ ਨੂੰ ਤਾਂ ਪਾਵਰ ਮਿਲੀ ਹੈ, ਉਹ ਆਫਰ ਕੇ ਕਿ ਦੁਬਾਰਾ ਅਸੀਂ ਆਉਣਾ ਹੀ ਨਹੀਂ, ਇਹ ਹੁਣ ਚਲਾ ਲਓ ਜਿਹੜੀ ਚਲਾਉਣੀ ਹੈ। ਉਹਨਾਂ ਦੇ ਖਿਲਾਫ ਕੋਈ ਖੜਾ ਹੋ ਕੇ ਉਹਨਾਂ ਦੇ ਹੱਕ ਦੀ ਗੱਲ ਕਰਦੇ, ਉਹ ਤਾਂ ਪਰਚੇ ਦੇ ਦਿੰਦੇ ਨੇ। ਜੇ ਸਰਕਾਰ ਨੂੰ ਆਪਾਂ ਇਹ ਕਹਿ ਦਈਏ ਤੁਸੀਂ ਇੱਥੇ ਇਹ ਕਿੱਦਾਂ ਕੀਤਾ, ਹੁਣ ਜੇ ਇਸ ਕੁਐਸਚਨ ਤੇ ਆਪਾਂ ਕੁਐਸਚਨ ਕਰ ਰਹੇ ਹਾਂ, ਫਿਰ ਉਹਨਾਂ ਤੇ ਕਾਰਵਾਈ ਕਰ ਦੇਣਗੇ। ਮਤਲਬ ਇਹਨਾਂ ਨੂੰ ਖੜਾ ਹੋ ਕੇ ਕੋਈ ਸਵਾਲ ਹੀ ਨਹੀਂ ਪੁੱਛ ਸਕਦਾ।
ਭਗਵੰਤ ਮਾਨ ਕਹਿੰਦੇ ਰਾਜਾ ਤੇ ਬੜੇ।
ਭਗਵੰਤ ਮਾਨ ਜੀ ਕਹਿ ਰਹੇ ਬਿੱਟੂ ਤੇ ਰਾਜਾ ਗੱਪੀ ਤੇ ਜਿੱਤੇਗਾ ਸਾਡਾ ਪੱਪੀ।
ਹੂੰ, ਇਹ ਤਾਂ ਦੇਖੋ ਕਹਾਵਤਾਂ ਦੇ ਨੇ, ਪੱਪੀ ਜੀ ਤਾਂ ਖੁਦ ਹੀ ਆਪ ਕਹਿੰਦੇ ਨੇ ਕਿ ਮੈਂ ਬੜਾ ਹਰਮਨ ਪਿਆਰਾ। ਚਲੋ ਉਹ ਹੋਣਗੇ ਵੀ, ਉਹਨਾਂ ਨੇ ਐਮਐਲਏ ਬਣੇ ਨੇ, ਕੋਈ ਗੱਲ ਨਹੀਂ, ਹੋਣਗੇ ਵੀ, ਪਰ ਜਿੱਥੇ ਲੋਕ ਸਭਾ ਦੀ ਗੱਲ ਹੈ ਉੱਥੇ ਸਾਡੇ ਬਿੱਟੂ ਜੀ ਸਭ ਤੋਂ ਪਿਆਰੇ ਨੇ। ਠੀਕ ਹੈ, ਇਹ ਸਵਾਲ, ਇਹ ਜਵਾਬ ਇਹ ਲੋਕ ਦੇਣਗੇ।
ਤੇ ਹੁਣ ਬਿੱਟੂ ਜੀ ਲਈ ਲੋਕ ਸ਼ਹਿਰ ਵਾਸੀਆਂ ਦੇ ਘਰ ਖੁੱਲ੍ਹੇ ਆ,
ਬਿਲਕੁਲ ਖੁੱਲੇ ਹੋਣੇ, ਚਲੋ ਨਾਲ ਤੁਹਾਨੂੰ ਕੱਲੇ ਕੱਲੇ ਦੇ ਘਰ ਲੈ ਕੇ ਜਾਂਦੇ ਆ, ਦਰਵਾਜ਼ੇ ਖੁੱਲੇ ਨੇ, ਸਾਡੇ ਪਹਿਲਾਂ ਖੁੱਲੇ ਨੇ।
ਲੋਕੀ ਤਾਂ ਇਹ ਕਹਿ ਰਹੇ ਨੇ ਵੀ ਦਲ ਬਦਲੂ ਨੇ, ਇੱਧਰ ਬਦਲ ਕੇ ਇੱਧਰ ਆ ਗਏ ਜੀ, ਪਹਿਲਾਂ ਤਾਂ ਉੱਧਰ ਦਸ ਸਾਲ ਕੱਟ ਲਏ ਇਹਨਾਂ ਨੇ ਦਸ ਸਾਲ।
ਕੀ ਮੈਸੇਜ ਦੇਣਾ ਚਾਹੁੰਦੇ?
ਇਹਦਾ ਜਵਾਬ ਮੈਂ ਦਿੰਦਾ ਆ। ਬਿੱਟੂ ਜੀ ਨੇ ਜੇ ਪਾਰਟੀ ਛੱਡੀ ਹੈ ਨਾ, ਆਪਣੇ ਲਈ ਨਹੀਂ ਛੱਡੀ, ਬਿੱਟੂ ਜੀ ਨੇ ਪਾਰਟੀ ਲੋਕਾਂ ਲਈ ਛੱਡੀ ਹੈ। ਲੋਕ ਬੜੀ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝ ਚੁੱਕੇ ਨੇ। ਦੇਖੋ, ਉੱਪਰ ਸਰਕਾਰ ਮੋਦੀ ਸਾਹਿਬ ਦੀ ਆਉਣੀ ਹੈ। ਮੈਨੂੰ ਇੱਕ ਗੱਲ ਦਾ ਪੱਤਰਕਾਰ ਸਾਹਿਬ ਤੁਸੀਂ ਜਵਾਬ ਦਿਓ, ਜੇ ਮੇਰੇ ਕੋਲ ਪਾਵਰ ਹੀ ਨਹੀਂ ਹੋਊਗੀ, ਤੁਸੀਂ ਐਮਪੀ ਬਣਾ ਕੇ ਮੈਨੂੰ ਭੇਜ ਦੋਗੇ ਜਾਂ ਰਵਨੀਤ ਸਿੰਘ ਬਿੱਟੂ ਜੀ ਨੂੰ ਐਮਪੀ ਬਣਾ ਕੇ ਤੁਸੀਂ ਭੇਜ ਦਿੱਤਾ, ਉਹ ਕੰਮ ਹੀ ਨਹੀਂ ਲੋਕਾਂ ਦੇ ਕਰਾ ਸਕਦੇ। ਹੁਣ ਉਹਨਾਂ ਨੂੰ ਪਤਾ ਹੈ ਸਰਕਾਰ ਸੈਂਟਰ ਦੇ ਵਿੱਚ ਮੋਦੀ ਜੀ ਦੀ ਆਉਣੀ ਹੈ। ਉਹ
ਤੇ ਸਰ ਉਹ ਦਸ ਪੰਜ ਸਾਲ ਪਹਿਲਾਂ ਵੀ ਜਾ ਸਕਦੇ, ਦਸ ਸਾਲ ਪਹਿਲਾਂ ਵੀ ਜਾ ਸਕਦੇ, ਉਦੋਂ ਨਹੀਂ ਗਏ।
ਦੇਖੋ, ਲੋਕਾਂ ਦੇ ਆਵਾਮ ਨੇ ਮੈਸੇਜ ਦੇਣਾ ਹੈ। ਹੁਣ ਆਵਾਮ ਦੱਸ ਰਹੀ ਹੈ ਕਿ ਉੱਤੇ ਸਰਕਾਰ ਉਹਨਾਂ ਦੀ ਆਉਣੀ ਹੈ, ਲੋਕਾਂ ਦੀ ਅਪੀਲ ਹੈ। ਲੋਕਾਂ ਨੇ ਹੀ ਇਹਨਾਂ ਨੂੰ, ਯੂਥ ਨੇ ਅਪੀਲ ਕੀਤੀ ਹੈ, ਮੈਂ ਅਪੀਲ ਕੀਤੀ ਹੈ ਪਰਸਨਲੀ, ਕਿਉਂਕਿ ਮੈਂ ਵੀ ਜਨਰਲ ਸੈਕਟਰੀ ਸੀ ਪੰਜਾਬ ਦਾ। ਮੈਂ ਵੀ ਪਾਰਟੀ ਛੱਡੀ ਹੈ ਜੀ ਕਾਂਗਰਸ ਦੀ। ਮੈਂ ਇਸ ਕਰਕੇ ਛੱਡੀ ਹੈ ਕਿ ਮੈਂ ਵੀ ਲੋਕਾਂ ਦੇ, ਕਿਸਾਨਾਂ ਦੇ ਮਸਲੇ ਲੈ ਕੇ ਜਾਣੇ ਉੱਤੇ, ਤੇ ਜਿੱਤਣਗੇ ਤਾਂ ਆਪਾਂ ਉਹਨਾਂ ਦਾ ਜਵਾਬ ਦੇਵਾਂਗੇ, ਜਿੱਤਾਂਗੇ ਤਾਂ ਉਹਨਾਂ ਦੀ ਲੜਾਈ ਜਿਤਾਵਾਂਗੇ।
ਕਾਂਗਰਸ ਦੇ ਜਿੰਨੇ ਵੀ ਵਰਕਰ ਨੇ ਉਹ ਕਹਿੰਦੇ ਬਿੱਟੂ ਸਾਡਾ ਫੋਨ ਚੱਕਦਾ, ਕੀ ਤੁਹਾਨੂੰ ਲੱਗਦਾ ਵੀ ਕਹਿੰਦੇ ਜੇ ਪਾਰਟੀ ਤੋਂ ਜਿੱਤ
ਤੁਸੀਂ ਵੀ ਕਾਂਗਰਸ
ਮੈਂ ਕਾਂਗਰਸ 'ਚ ਰਿਹਾ, ਮੇਰਾ ਫੋਨ ਤਾਂ ਅੱਧੀ ਰਿੰਗ ਤੇ ਚੱਕਿਆ ਜੀ ਉਹਨਾਂ ਨੇ, ਉਦੋਂ ਵੀ ਕੰਮ ਕਰਾਏ ਸੀ। ਕੰਮਾਂ ਕਰਕੇ ਤਾਂ ਅਸੀਂ ਪਾਰਟੀ ਛੱਡੀ ਹੀ ਨਹੀਂ, ਫੋਨਾਂ ਕਰਕੇ ਤਾਂ ਅਸੀਂ ਪਾਰਟੀ ਛੱਡੀ ਹੀ ਨਹੀਂ। ਫੋਨ ਕੀ ਚੱਕਦਾ ਹੈ? ਤੁਸੀਂ ਜਾਓ ਉਹਨਾਂ ਦੇ ਘਰ ਜਾ ਕੇ ਮਿਲੋ, ਉਹ ਹਮੇਸ਼ਾ ਅਵੇਲੇਬਲ ਸੀ। ਸ਼ਨੀਵਾਰ ਐਤਵਾਰ ਇੱਥੇ ਹੁੰਦੇ ਸੀ, ਚਾਰ ਦਿਨ ਢੀਂਡਸਾ ਤੇ ਉਹਨਾਂ ਦੇ ਪੀਏ ਉਠਾਉਂਦੇ ਸੀ ਫੋਨ, ਉਹਨਾਂ ਨੂੰ ਵੀ ਅਰਜੈਂਟ ਹੁੰਦੇ ਉਹ ਵੀ ਚੱਕਦੇ ਸੀ ਫੋਨ। ਠੀਕ ਹੈ, ਮੈਂ ਗਵਾਹ ਹਾਂ ਇਸ ਗੱਲ ਦਾ।
ਮੈਸੇਜ ਕੀ ਦੇਣਾ ਚਾਹੁੰਦੇ Ludhiana ਵਾਸੀਆਂ ਨੂੰ? ਥੋੜ੍ਹੇ ਕੁ ਦਿਨ ਰਹਿ ਗਏ ਵੋਟਾਂ ਨੂੰ।
ਦੇਖੋ, ਮੈਸੇਜ Ludhiana ਵਾਸੀ ਆਪ ਦੇਣਗੇ ਵੋਟਾਂ ਵਾਲੇ ਦਿਨ। ਉਹਨਾਂ ਸਾਰਿਆਂ ਨੂੰ ਪਤਾ ਹੈ, ਸਾਡੇ ਸਾਰੇ ਯੂਥ ਨੂੰ ਪਤਾ ਹੈ ਕਿਹਨੇ ਜਿੱਤਣਾ ਆ, ਔਰ ਲੋਕ ਪੂਰੀ ਤਿਆਰੀ ਕਰ ਚੁੱਕੇ ਨੇ ਬਿੱਟੂ ਜੀ ਨੂੰ ਜਿਤਾਉਣ ਦੀ। ਉਹ ਬਿੱਟੂ ਜੀ ਨੂੰ ਨਹੀਂ ਜਿਤਾ ਰਹੇ, ਉਹ ਆਪਣੇ ਯੂਥ ਨੂੰ ਜਿਤਾ ਰਹੇ, ਆਪਣੇ ਪਰਿਵਾਰ ਨੂੰ ਜਿਤਾ ਰਹੇ ਆ, ਕਿਉਂਕਿ ਇਹ ਉੱਪਰ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣਨਗੇ ਤੇ ਬਿੱਟੂ ਜੀ ਸਾਡੀਆਂ ਆਵਾਜ਼ਾਂ, ਲੋਕਾਂ ਦੀਆਂ ਸਕੀਮਾਂ, ਲੋਕਾਂ ਦੇ ਮਸਲੇ, ਪੈਨਸ਼ਨ ਸਕੀਮਾਂ, ਹੋਰ ਇੰਡਸਟਰੀਲਿਸਟ ਲਈ ਸਾਰੇ ਤਿਆਰ ਨੇ ਕਿ ਸਾਡੀ ਲੜਾਈ ਬਿੱਟੂ ਜੀ ਵਧੀਆ ਤਰੀਕੇ ਨਾਲ ਜਿਤਾਣਗੇ। ਤੇ ਕਿਸਾਨਾਂ ਵੀਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਆ ਕਿ ਬਿੱਟੂ ਜੀ ਨੂੰ ਤਕੜੇ ਕਰੋ, ਤੁਹਾਡਾ ਮਸਲਾ ਉਹਨਾਂ ਨੇ ਸੋਲਵ ਕਰਾਉਣਾ ਹੈ, ਜਿਸ ਦੀ ਲੜਾਈ ਉਹ ਪਹਿਲਾਂ ਲੜ ਚੁੱਕੇ ਨੇ। ਹੁਣ ਵੀ ਮੋਦੀ ਜੀ ਇੱਥੇ ਗ੍ਰਾਂਟ ਦੇਣ ਆ ਰਹੇ ਸੀ, ਤੁਹਾਡੇ ਮਸਲੇ ਠੀਕ ਕਰਨ ਆ ਰਹੇ ਸੀ, ਚੰਨੀ ਸਾਹਿਬ ਨੇ ਰਾਹ ਦੇ ਵਿੱਚ ਉਹਨਾਂ ਦੀ ਗੱਡੀਆਂ ਮੋੜ ਦਿੱਤੀਆਂ, ਨਹੀਂ ਤਾਂ ਤੁਹਾਡਾ ਫੈਸਲਾ ਉਦੋਂ ਹੀ ਹੋ ਜਾਣਾ ਸੀ।
ਗ੍ਰਾਂਟ ਦੇਣੀ ਸੀ ਤਾਂ ਉੱਥੇ ਵੀ ਬੈਠ ਕੇ ਦੇ ਸਕਦੇ ਸੀਗੇ।
ਦੇਖੋ, ਪ੍ਰਧਾਨ ਮੰਤਰੀ ਜੀ ਹੈ ਤੇ ਕਿਸਾਨ ਵੀਰਾਂ ਦਾ ਆਪ ਦਾ ਖੁਦ ਦਾ ਇਹ ਮਨ ਦਾ ਉਹ ਸੀਗਾ ਉਹਨਾਂ ਦਾ ਕਿ ਉਹ ਸਾਡੇ ਕੋਲ ਆ ਕੇ ਸਾਡੇ ਨਾਲ ਗੱਲ ਕਰਨ ਜਾਂ ਦਿੱਲੀ ਬਾਰਡਰ ਤੇ ਆ ਕੇ ਗੱਲ ਕਰਨ। ਉਹ ਇਸੇ ਕਰਕੇ ਤਾਂ ਪੰਜਾਬ 'ਚ ਆ ਰਹੇ ਸੀ। ਉਹ ਕਹਿੰਦੇ ਜਿਹੜਾ ਮੈਂ ਉੱਥੋਂ ਦੇਣਾ ਆ ਤੇ ਮਲਟੀਪਲੀਕੇਸ਼ਨਸ ਜਾਂ ਰਾਹੀ ਮੈਸੇਂਜਰ ਉਹ ਮੈਸੇਜ ਗਲਤ ਕਨਵੇ ਹੋ ਜਾਂਦਾ ਆ। ਉਹ ਕਹਿੰਦੇ ਮੈਂ ਉਹਨਾਂ ਨੂੰ, ਕਿਸਾਨਾਂ ਵੀਰਾਂ ਨੂੰ ਆਮੋ ਸਾਹਮਣੇ ਦੇਖ ਕੇ ਇਹ ਉਹਨਾਂ ਦੇ ਹੱਕ ਦੇ ਫੈਸਲੇ ਸੁਣਾਓ।
Ludhiana Live ਦੇ ਲਈ ਟਿੰਕਾ ਚਾਟ ਦੀ ਰਿਪੋਰਟ।